To you.
ਲੈ ਫੜ।
10 ਸਾਲ ਦੀ ਹੋਈ ਆਪਣੀ ਧੀ ਦਾ ਜਨਮਦਿਨ ਮਨਾਉਣ ਦੇ ਲਈ ਪਰਿਵਾਰ ਨੇ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ। ਆਨਲਾਈਨ ਕੇਕ ਆਰਡਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਦੋਂ ਸਾਰਾ ਪਰਿਵਾਰ ਇਕੱਠਾ ਹੋਇਆ ਤਾਂ ਖੁਸ਼ੀ-ਖੁਸ਼ੀ ਕੇਕ ਨੂੰ ਸਾਹਮਣੇ ਰੱਖ ਕੇ ਫੋਟੋਆਂ ਖਿੱਚੀਆਂ ਗਈਆਂ, ਵੀਡੀਓ ਬਣਾਈ ਗਈ, ਪਰ ਨਹੀਂ ਪਤਾ ਸੀ ਕਿ ਇਹ ਵੀਡੀਓ ਆਖਰੀ ਹੋਣੀ ਹੈ। ਉਹੀ ਕੁੜੀ ਜੋ ਕਿ ਆਪਣੇ ਜਨਮਦਿਨ ਦਾ ਕੇਕ ਕੱਟ ਰਹੀ ਸੀ, ਇਸ ਕੇਕ ਖਾਣ ਤੋਂ ਬਾਅਦ ਉਸ ਦੀ ਜਾਨ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਬਹੁਤ ਹੀ ਜ਼ਿਆਦਾ ਗੰਭੀਰ ਸਵਾਲ ਪੈਦਾ ਹੁੰਦਾ ਹੈ ਕਿ ਆਨਲਾਈਨ ਮੰਗਾਏ ਕੇਕ ਦੇ ਵਿੱਚ ਆਖਿਰਕਾਰ ਅਜਿਹਾ ਕੀ ਸੀ ਕਿ ਬੱਚੀ ਦੀ ਜਾਨ ਚਲੀ ਗਈ। ਇੰਨਾ ਹੀ ਨਹੀਂ, ਪਰਿਵਾਰ ਦੇ ਬਾਕੀ ਜੀਅ ਵੀ ਬੇਹੱਦ ਹੀ ਗੰਭੀਰ ਹਾਲਤ ਦੇ ਵਿੱਚ ਨੇ। 6 ਮੈਂਬਰਾਂ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਅਤੇ ਪਰਿਵਾਰ ਨੇ ਜੋ ਕੇਕ ਕੱਟਣ ਤੋਂ ਬਾਅਦ ਹਾਲ ਸੁਣਾਇਆ, ਉਸ ਨੂੰ ਸੁਣਨ ਤੋਂ ਬਾਅਦ ਕਿਸੇ ਨੂੰ ਯਕੀਨ ਨਹੀਂ ਹੋਇਆ। ਪਟਿਆਲਾ ਤੋਂ ਹੀ ਵੱਡੀ ਖਬਰ ਸਾਹਮਣੇ ਆਈ, ਜਿੱਥੇ 10 ਸਾਲਾਂ ਦੀ ਹੋਈ ਮਾਨਵੀ ਦੇ ਜਨਮ ਦਿਨ ਤੇ ਖੁਸ਼ੀਆਂ ਨੂੰ ਦੁੱਗਣਾ ਕਰਨ ਦੇ ਲਈ ਜਦੋਂ ਕੇਕ ਮੰਗਵਾਇਆ ਗਿਆ ਤਾਂ ਅਗਲੇ ਹੀ ਦਿਨ ਕੁੜੀ ਦੀ ਜਾਨ ਜਾਣ ਦੀ ਘਟਨਾ ਵਾਪਰ ਜਾਂਦੀ ਹੈ। ਇਸ ਸੰਬੰਧੀ ਸਥਾਨਕ ਪੁਲਿਸ ਦੇ ਵੱਲੋਂ ਦੁਕਾਨਦਾਰ ਦੇ ਖਿਲਾਫ ਕੇਸ ਦਰਜ ਹੋ ਚੁੱਕਿਆ ਹੈ, ਜਿਸ ਦੁਕਾਨ ਤੋਂ ਇਹ ਕੇਕ ਲਿਆਂਦਾ ਗਿਆ ਸੀ। ਅਨਾਜ ਮੰਡੀ ਪਟਿਆਲਾ ਦੀ ਪੁਲਿਸ ਦੇ ਵੱਲੋਂ ਇਹ ਕੇਸ ਭਾਰਤੀ ਦੰਡਾਵਲੀ ਦੀ ਧਾਰਾ ਦੇ ਤਹਿਤ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਜਾਣਕਾਰੀ ਇਹ ਮਿਲੀ, ਥਾਣਾ ਅਨਾਜ ਮੰਡੀ ਪਟਿਆਲਾ ਦੇ ਅਧੀਨ ਪੈਂਦੇ ਅਮਨ ਨਗਰ ਦੇ ਵਿੱਚ ਰਹਿਣ ਵਾਲੀ ਮਾਨਵੀ ਨਾਮ ਦੀ ਲੜਕੀ, ਜਿਸ ਨੇ ਕਿ ਹੁਣੇ ਪੰਜਵੀਂ ਕਲਾਸ ਪਾਸ ਕੀਤੀ ਸੀ ਅਤੇ ਉਸ ਦਾ ਇਹ 10ਵਾਂ ਜਨਮ ਦਿਨ ਸੀ। ਇਹ ਕੇਕ ਖਾਣ ਤੋਂ ਬਾਅਦ ਉਹ ਕੁੜੀ ਬਿਮਾਰ ਹੁੰਦੀ ਹੈ, ਉਸ ਦਾ ਸਰੀਰ ਠੰਡਾ ਪੈ ਜਾਂਦਾ ਹੈ ਅਤੇ ਅਗਲੇ ਦਿਨ ਉਸ ਦੀ ਜਾਨ ਚਲੀ ਗਈ। ਦੱਸ ਦਈਏ ਕਿ ਮਾਨਵੀ ਦੀ ਅਗਲੀ ਸਵੇਰ ਜਾਨ ਗਈ ਹੈ। ਸਮਝਿਆ ਜਾ ਰਿਹਾ ਹੈ ਕਿ ਅਜਿਹੀ ਸਥਿਤੀ ਕੇਕ ਖਾਣ ਤੋਂ ਬਾਅਦ ਹੋਈ, ਜਿਸ ਦੇ ਚਲਦਿਆਂ ਕਾਜਲ ਵਾਸੀ ਅਮਨ ਨਗਰ ਪਟਿਆਲਾ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ। ਸ਼ਿਕਾਇਤ ਦੇ ਵਿੱਚ ਇਹੀ ਕਿਹਾ ਗਿਆ ਕਿ ਲੜਕੀ ਮਾਨਵੀ ਦਾ ਜਨਮ ਦਿਨ ਸੀ, ਜਿਸ ਸੰਬੰਧੀ ਸ਼ਹਿਰ ਵਿਚਲੀ ਦੁਕਾਨ ਤੋਂ ਉਹਨਾਂ ਕੇਕ ਮੰਗਵਾਇਆ ਸੀ। ਕੇਕ ਨੂੰ ਕੱਟਿਆ ਗਿਆ, ਪਰ ਇਹ ਖਾਣ ਤੋਂ ਬਾਅਦ ਉਹਨਾਂ ਦਾ ਪਰਿਵਾਰ ਬਿਮਾਰ ਪੈ ਜਾਂਦਾ ਹੈ। ਅਗਲੇ ਦਿਨ ਜਦੋਂ ਕੁੜੀ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਹਾਲਾਂਕਿ ਜਦੋਂ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਸ ਦਾ ਕਹਿਣਾ ਸੀ ਕਿ ਇਹ ਕੇਕ ਸਾਡੀ ਦੁਕਾਨ ਤੋਂ ਆਰਡਰ ਹੀ ਨਹੀਂ ਹੋਇਆ।
ਘਟਨਾ ਇਹ 24/3 ਦੀ ਆ ਜੀ।
ਜੀ।
2024।
ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ। ਅਸੀਂ ਇੱਕ ਕੇਕ ਮੰਗਾਇਆ ਆਨਲਾਈਨ ਜੋਮੈਟੋ ਦੇ ਥਰੂ ਅਤੇ ਉਹ ਕੇਕ ਕੱਟਿਆ ਸੀ 7:15 ਵਜੇ।
ਜੀ।
6 ਵਜੇ ਔਡਰ ਕੀਤਾ, 6:30 ਪਹੁੰਚ ਗਿਆ। 7:15 ਵਜੇ ਅਸੀਂ ਕੱਟ ਲਿਆ।
ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ।
ਜੀ।
ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਹੂੰ।
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ 10 ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ 8 ਸਾਲ ਦੀ ਸੀ।
ਹੂੰ। ਹੂੰ। ਜੀ। ਹੂੰ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ।
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਹੂੰ। ਜੀ। ਹੂੰ।
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ। ਹੂੰ। ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ। ਹੂੰ। ਹੂੰ।
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ। ਹੂੰ। ਹੂੰ।
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ।
ਹੂੰ।
ਉਸ ਤੋਂ ਬਾਅਦ ਉਹ ਸੋ ਗਈ।
ਹੂੰ।
4 ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ।
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ।
ਹੂੰ।
ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ECG ਕੀਤੀ।
ਜੀ। ਹੂੰ। ਹੂੰ।
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ।
ਹੂੰ।
ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ।
ਹੂੰ। ਹੂੰ।
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ FIR ਵਗੈਰਾ ਦਰਜ ਕਰਵਾਈ?
FIR ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ।
ਅਤੇ ਅਸੀਂ CMO ਦਫ਼ਤਰ ਵੀ ਗਏ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ। ਹੂੰ।
ਉਹ ਕਹਿੰਦੇ ਅਸੀਂ ਚੱਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਹੂੰ। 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 ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ CMO ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ। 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 ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ। ਸਰ, ਕੋਈ ਵੀਟ ਐਲਰਜੀ ਵਗੈਰਾ ਦੀ ਗੱਲ ਸਾਹਮਣੇ ਆਈ?
ਨਹੀਂ, ਕੁਛ ਵੀ ਨਹੀਂ ਜੀ, ਉਹਨੂੰ ਕਦੀ ਹੋਇਆ ਹੀ ਨਹੀਂ ਜੀ ਉਹਨੂੰ।
ਹੂੰ।
ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਬੱਚੇ ਨੂੰ ਕਦੀ, ਉਹਨੂੰ ਤਾਂ ਬੁਖਾਰ ਜ਼ੁਕਾਮ ਤੱਕ ਨਹੀਂ ਕਦੀ ਹੋਇਆ।
ਹੂੰ। ਸਰ, ਕਿੰਨੇ ਬੱਚੇ ਨੇ ਜੀ?
ਬੱਚੇ ਦੋ ਆ, ਦੋਨੋਂ ਬੇਟੀਆਂ ਜੀ।
ਦੋਵੇਂ ਬੇਟੇ? ਦੂਜੀ ਬੇਟੀ ਦੀ ਹਾਲਾਤ ਕਿਵੇਂ ਨੇ?
ਦੂਜੀ ਬੇਟੀ ਦੀ ਹਾਲਾਤ ਹੁਣ ਠੀਕ ਹੈ ਜੀ।
ਜੀ, ਪਰਿਵਾਰ ਨੂੰ ਹੋਰ ਨੂੰ ਵੀ ਹੋਈ ਹੈ ਜੀ ਪ੍ਰੋਬਲਮ?
ਹੋਰ ਨੂੰ ਹਾਂਜੀ, ਮੇਰੇ ਵਾਈਫ ਵੀ ਕਾਫੀ ਸੀਗੇ, ਉਹਨਾਂ ਨੂੰ ਮੋਢਾ ਦੁਖਦਾ ਉਹਨਾਂ ਦਾ, ਯਾਨੀ ਅੱਧੇ ਕੁ ਘੰਟੇ ਬਾਅਦ ਵੱਖ ਲੈਂਦੇ ਨਾ ਜਦੋਂ, ਤਾਂ ਜਾਗ ਆ ਜਾਂਦੀ ਆ।
ਜੀ। ਜੀ। ਜੀ।
ਉਸ ਦਿਨ ਤੋਂ ਉਹਨਾਂ ਨੂੰ ਕੋਈ ਸੁਰਤ ਨਹੀਂ ਰਹੀ, ਸੁੱਤੇ ਹੀ ਰਹਿ ਗਏ ਉਹ।
ਘਟਨਾ ਇਹ 24/3 ਦੀ ਆ ਜੀ, 2024।
ਜੀ। ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ।
ਹੂੰ।
ਅਸੀਂ ਇੱਕ ਕੇਕ ਮੰਗਾਇਆ ਆਨਲਾਈਨ ਜੋਮੈਟੋ ਦੇ ਥਰੂ ਅਤੇ ਉਹ ਕੇਕ ਕੱਟਿਆ ਸੀ 7:15 ਵਜੇ।
ਹੂੰ। ਜੀ।
6 ਵਜੇ ਔਡਰ ਕੀਤਾ, 6:30 ਪਹੁੰਚ ਗਿਆ, 7:15 ਵਜੇ ਅਸੀਂ ਕੱਟ ਲਿਆ।
ਹੂੰ। ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਜੀ। ਹੂੰ।
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ 10 ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ 8 ਸਾਲ ਦੀ ਸੀ।
ਹੂੰ। ਹੂੰ। ਜੀ। ਹੂੰ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ।
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਹੂੰ। ਜੀ। ਹੂੰ।
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ। ਹੂੰ। ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ। ਹੂੰ। ਹੂੰ।
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ। ਹੂੰ। ਹੂੰ।
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ।
ਹੂੰ।
ਉਸ ਤੋਂ ਬਾਅਦ ਉਹ ਸੋ ਗਈ।
ਹੂੰ।
4 ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ।
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ।
ਹੂੰ।
ਫਿਰ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ECG ਕੀਤੀ।
ਜੀ। ਹੂੰ। ਹੂੰ।
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ।
ਹੂੰ।
ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ।
ਹੂੰ। ਹੂੰ।
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ FIR ਵਗੈਰਾ ਦਰਜ ਕਰਵਾਈ?
FIR ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ।
ਅਤੇ ਅਸੀਂ CMO ਦਫ਼ਤਰ ਵੀ ਗਏ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ। ਹੂੰ।
ਉਹ ਕਹਿੰਦੇ ਅਸੀਂ ਚੱਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਹੂੰ। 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 ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ CMO ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ। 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 ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ। ਸਰ, ਕੋਈ ਵੀਟ ਐਲਰਜੀ ਵਗੈਰਾ ਦੀ ਗੱਲ ਸਾਹਮਣੇ ਆਈ?
ਨਹੀਂ, ਕੁਛ ਵੀ ਨਹੀਂ ਜੀ, ਉਹਨੂੰ ਕਦੀ ਹੋਇਆ ਹੀ ਨਹੀਂ ਜੀ ਉਹਨੂੰ।
ਹੂੰ।
ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਬੱਚੇ ਨੂੰ।
ਹੂੰ।
ਕਦੀ ਉਹਨੂੰ ਤਾਂ ਬੁਖਾਰ ਜ਼ੁਕਾਮ ਤੱਕ ਨਹੀਂ ਕਦੀ ਹੋਇਆ।
ਸਰ, ਕਿੰਨੇ ਬੱਚੇ ਨੇ ਜੀ?
ਬੱਚੇ ਦੋ ਆ।
ਦੋਏ ਬੇਟੇ?
ਦੋਨੋਂ ਬੇਟੀਆਂ ਜੀ।
ਦੂਜੀ ਬੇਟੀ ਦੀ ਹਾਲਾਤ ਕਿਵੇਂ ਨੇ?
ਦੂਜੀ ਬੇਟੀ ਦੀ ਹਾਲਾਤ ਹੁਣ ਠੀਕ ਹੈ ਜੀ।
ਜੀ, ਪਰਿਵਾਰ ਨੂੰ ਹੋਰ ਨੂੰ ਵੀ ਹੋਈ ਹੈ ਜੀ ਪ੍ਰੋਬਲਮ?
ਹੋਰ ਨੂੰ ਹਾਂਜੀ, ਮੇਰੇ ਵਾਈਫ ਵੀ ਕਾਫੀ ਸੀਗੇ।
ਜੀ।
ਉਹਨਾਂ ਨੂੰ ਮੋਢਾ ਦੁਖਦਾ ਉਹਨਾਂ ਦਾ, ਯਾਨੀ ਅੱਧੇ ਕੁ ਘੰਟੇ ਬਾਅਦ ਵੱਖ ਲੈਂਦੇ ਨਾ ਜਦੋਂ, ਤਾਂ ਜਾਗ ਆ ਜਾਂਦੀ ਆ।
ਜੀ। ਜੀ।
ਉਸ ਦਿਨ ਤੋਂ ਉਹਨਾਂ ਨੂੰ ਕੋਈ ਸੁਰਤ ਨਹੀਂ ਰਹੀ, ਸੁੱਤੇ ਹੀ ਰਹਿ ਗਏ ਉਹ।